ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਇਹ ਆਪਣੇ ਕੋਲੇ ਆਇਆ ਹੋਇਆ ਸੀ ਸੰਦੂਖ, ਆਪਣਾ ਹੀ ਲਿਆਂਦਾ ਹੋਇਆ ਸੀਗਾ ਇਹ ਸੰਦੂਖ ਤੇ ਆਪਾਂ ਕੀਤਾ ਜੀ ਇਹਨੂੰ ਤਿਆਰ। ਸਭ ਤੋਂ ਛੋਟਾ ਸੰਦੂਖ ਆਇਆ ਜੀ ਆਪਣੇ ਕੋਲੇ, ਜਿੰਨੇ ਵੀ ਅੱਜ ਤੱਕ ਸੰਦੂਖ ਆਏ ਨੇ ਆਪਣੇ ਕੋਲੇ, ਇਹ ਸਭ ਤੋਂ ਛੋਟਾ ਸੰਦੂਖ ਆਇਆ ਜੀ ਆਪਣੇ ਕੋਲੇ। ਤੇ ਇਹਨੂੰ ਆਪਾਂ ਕੀਤਾ ਜੀ ਪੂਰਾ ਪ੍ਰੋਪਰ ਤਿਆਰ ਤੇ ਇਹਨੂੰ ਬਰਾਊਨ ਰੰਗ ਕੀਤਾ ਵਾ। ਤੇ ਕਿਉਂਕਿ ਇਹਦੀ ਮਲਣ ਪੱਟੀ ਥੋੜ੍ਹੀ ਜਿਹੀ ਜ਼ਿਆਦਾ ਹੋਈ ਸੀਗੀ ਤੇ ਉਹ ਪਾਲਿਸ਼ ਦੇ ਵਿੱਚ ਫਿਰ ਝਾਕਦੀ ਆ, ਚੰਗੀ ਨਹੀਂ ਲੱਗਦੀ, ਤਾਂ ਕਰਕੇ ਬਰਾਊਨ ਰੰਗ ਦੇ ਵਿੱਚ ਉਹ ਸਾਰੀ ਮਲਣ ਪੱਟੀ ਸਾਰੀ ਢੱਕੀ ਜਾਂਦੀ ਆ, ਇੱਕੋ ਜਿਹਾ ਹੋ ਜਾਂਦਾ। ਤਾਂ ਕਰਕੇ ਇਹਨੂੰ ਆਪਾਂ ਕੀਤਾ ਜੀ ਬਰਾਊਨ ਰੰਗ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਇਸੇ ਤਰ੍ਹਾਂ, ਤੇ ਤੁਸੀਂ ਆਪਣਾ ਸੰਦੂਖ ਆਪਣੀ ਚੁਆਇਸ ਅਨੁਸਾਰ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣੇ ਸੰਦੂਖ ਨੂੰ ਲਾਉਣਾ ਜੀ ਨਵਾਂ ਪਿੱਤਲ, ਤਾਂ ਨਵਾਂ ਪਿੱਤਲ ਲੱਗ ਜੂਗਾ। ਅਗਰ ਤੁਹਾਡੇ ਸੰਦੂਖ ਦਾ ਹੋਇਆ ਹੋਇਆ ਜੀ ਕਾਲਾ ਪਿੱਤਲ, ਤਾਂ ਅਸੀਂ ਮਿਹਨਤ ਲਾ ਕੇ ਉਸੇ ਸੰਦੂਖ ਦੇ ਕਾਲੇ ਹੋਏ ਪਿੱਤਲ ਨੂੰ ਆਪਾਂ ਚਮਕਾ ਕੇ ਦੇਵਾਂਗੇ ਜੀ ਤੁਹਾਨੂੰ, ਅਤੇ ਪੂਰਾ ਪ੍ਰੋਪਰ ਦੇਵਾਂਗੇ ਜੀ ਤਿਆਰ ਕਰਕੇ। ਤੇ ਤੁਸੀਂ ਐਡਰੈਸ ਕਰ ਲਓ ਜੀ ਸਾਡਾ ਨੋਟ। ਸਾਡਾ ਐਡਰੈਸ ਹੈਗਾ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ, ਤੇ ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਅਗਰ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਸਾਡੇ ਨਾਲ ਕਰ ਸਕਦੇ ਹੋ ਜੀ ਸੰਪਰਕ। ਸਾਡਾ ਨੰਬਰ ਨੋਟ ਕਰ ਲਓ, 8264144620, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਆਪਣੇ ਘਰ ਪਏ ਸੰਦੂਖ ਤਿਆਰ ਕਰਵਾਓ ਜੀ ਸਾਡੇ ਕੋਲੋਂ। ਅਗਰ ਤੁਸੀਂ ਆਪਣੇ ਘਰ ਵਿੱਚ ਹੀ ਸੰਦੂਖ ਤਿਆਰ ਕਰਵਾਉਣਾ, ਤਾਂ ਵੀ ਤੁਸੀਂ ਸਾਡੇ ਨਾਲ ਕਰ ਸਕਦੇ ਹੋ ਜੀ ਕੰਟੈਕਟ। ਅਸੀਂ ਤੁਹਾਡਾ ਸੰਦੂਖ ਤੁਹਾਡੇ ਘਰ ਆ ਕੇ ਕਰਾਂਗੇ ਜੀ ਤਿਆਰ। ਅਗਰ ਤੁਸੀਂ ਸਾਡੀ ਦੱਸੀ ਪੇਮੈਂਟ ਨੂੰ ਭਰ ਸਕਦੇ ਹੋ, ਤਾਂ ਜ਼ਰੂਰ ਤੁਹਾਡੇ ਘਰ ਆ ਕੇ ਅਸੀਂ ਤੁਹਾਡਾ ਸੰਦੂਖ ਕਰਾਂਗੇ ਜੀ ਤਿਆਰ। ਤੇ ਕਿਸੇ ਵੀ ਤਰ੍ਹਾਂ ਦਾ ਸੰਦੂਖ ਤੁਸੀਂ ਤਿਆਰ ਕਰਵਾਉਣਾ, ਸਾਡੇ ਨਾਲ ਕਰ ਸਕਦੇ ਹੋ ਜੀ ਸੰਪਰਕ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਜੀ ਲੁਧਿਆਣਾ।